ਸਤਿ ਸ਼੍ਰੀ ਅਕਾਲ ਕਿਸਾਨ ਦੋਸਤੋ। ਅਕਸਰ ਸਾਡੇ ਕਿਸਾਨ ਭਰਾਵਾਂ ਦਾ ਗਿਲਾ ਰਹਿੰਦਾ ਹੈ ਕਿ ਉਹਨਾਂ ਨੂੰ ਸਰਕਾਰੀ ਸਕੀਮਾਂ ਦੀ ਜਾਣਕਾਰੀ ਨਹੀਂ ਮਿਲਦੀ ਜਾਂ ਉਹਨਾਂ ਤੱਕ ਨਹੀਂ ਪਹੁੰਚਦੀ। ਤੋ ਅੱਜ ਦੀ ਇਸ ਵੀਡੀਓ 'ਚ ਆਪਾਂ ਖਾਸ ਕਰਕੇ ਬਾਗਬਾਨੀ ਵਿਸ਼ੇ ਨਾਲ ਸੰਬੰਧਿਤ ਸਰਕਾਰ ਦੀਆਂ ਸਬਸਿਡੀ ਸਕੀਮਾਂ ਦੀ ਜਾਣਕਾਰੀ ਤੁਹਾਡੇ ਲਈ ਲੈ ਕੇ ਆ ਰਹੇ ਹਾਂ। ਵੀਡੀਓ ਨੂੰ ਪੂਰੀ ਦੇਖਣਾ ਔਰ ਇਸ ਨੂੰ ਹੋਰ ਕਿਸਾਨਾਂ ਨਾਲ ਸ਼ੇਅਰ ਵੀ ਕਰਨਾ, ਤਾਂ ਕਿ ਜਿਹੜੀ ਇਹ ਜਾਣਕਾਰੀ ਹੈ ਵੱਧ ਤੋਂ ਵੱਧ ਕਿਸਾਨ ਵੀਰਾਂ ਤੱਕ ਪਹੁੰਚ ਸਕੇ। ਤੇ ਜੇਕਰ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਕਿਉਂਕਿ ਇੱਥੇ ਅਸੀਂ ਕਿਸਾਨਾਂ ਦੇ ਨਾਲ ਸੰਬੰਧਿਤ ਵਿਸ਼ਿਆਂ ਦੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਸੋ ਕਿਸਾਨ ਵੀਰੋ, ਸਰਕਾਰ ਵੱਲੋਂ ਬਾਗਬਾਨੀ ਨੂੰ ਉਤਸ਼ਾਹਿਤ ਕਰਨ ਲਈ ਬਹੁਤ ਵੱਡੇ ਪੱਧਰ ਤੇ ਉਪਰਾਲੇ ਕੀਤੇ ਜਾ ਰਹੇ ਹੈ। ਸਾਡੇ ਸੂਬੇ ਦੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਉਹਨਾਂ ਦੀ ਸਰਕਾਰ ਵੱਲੋਂ ਵੀ ਵਿਸ਼ੇਸ਼ ਉਪਰਾਲੇ ਆਰੰਭੇ ਗਏ ਨੇ। ਸੋ ਜ਼ਰੂਰਤ ਹੈ ਕਿ ਸਾਨੂੰ ਉਹਨਾਂ ਉਪਰਾਲਿਆਂ ਦਾ ਲਾਭ ਲੈਣ ਦੀ, ਔਰ ਉਹ ਲਾਭ ਅਸੀਂ ਤਾਂ ਲੈ ਸਕਾਂਗੇ ਜੇਕਰ ਸਾਨੂੰ ਪਤਾ ਹੋਏਗਾ ਕਿ ਸਰਕਾਰ ਕਿਹੜੀਆਂ-ਕਿਹੜੀਆਂ ਸਬਸਿਡੀ ਸਕੀਮਾਂ ਸਾਨੂੰ ਦੇ ਰਹੀ ਹੈ ਔਰ ਉਹਦਾ ਲਾਭ ਕਿਵੇਂ ਲੈਣਾ। ਸੋ ਅੱਜ ਦੀ ਵੀਡੀਓ 'ਚ ਆਪਾਂ ਇਸੇ ਵਿਸ਼ੇ ਤੇ ਗੱਲ ਕਰਾਂਗੇ। ਜੇ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਸ਼ੇਅਰ ਜ਼ਰੂਰ ਕਰਨਾ, ਲਾਈਕ ਜ਼ਰੂਰ ਕਰਨਾ ਤੇ ਤੁਸੀਂ ਹੋਰ ਕਿਸ ਵਿਸ਼ੇ ਤੇ ਵੀਡੀਓ ਵੇਖਣੀ ਚਾਹੁੰਦੇ ਹੋ ਇਹ ਕਮੈਂਟ ਕਰਕੇ ਜ਼ਰੂਰ ਦੱਸਣਾ। ਤੋ ਕਿਸਾਨ ਵੀਰੋ, ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹੈਗੇ ਹਾਂ ਕਿ ਨਵੇਂ ਬਾਗ ਲਾਉਣ ਦੀ। ਜੇ ਆਪਾਂ ਗੱਲ ਕਰੀਏ ਤਾਂ ਨਵਾਂ ਬਾਗ ਲਾਉਣ ਤੇ ਵੀਹ ਹਜ਼ਾਰ ਰੁਪਏ ਪ੍ਰਤੀ ਹੈਕਟੇਅਰ ਜਾਂ ਅੱਠ ਹਜ਼ਾਰ ਰੁਪਏ ਪ੍ਰਤੀ ਏਕੜ ਦੀ ਸਬਸਿਡੀ ਹੈ ਜਿਹੜੀ ਸਰਕਾਰ ਵੱਲੋਂ M I D H scheme ਦੇ ਤਹਿਤ ਦਿੱਤੀ ਜਾ ਰਹੀ ਹੈ। ਵੀਹ ਹਜ਼ਾਰ ਰੁਪਇਆ ਪ੍ਰਤੀ ਹੈਕਟੇਅਰ ਯਾਨੀ ਕਿ ਅੱਠ ਹਜ਼ਾਰ ਰੁਪਇਆ ਪ੍ਰਤੀ ਏਕੜ। ਇਸੇ ਤਰ੍ਹਾਂ ਵਰਮੀ ਕੰਪੋਸਟ ਬੈੱਡ ਦੇ ਉੱਪਰ ਅੱਠ ਹਜ਼ਾਰ ਰੁਪਏ ਦੀ ਸਬਸਿਡੀ ਹੈਗੀ ਹੈ। ਜਿਹੜੀ ਆਪਾਂ ਗੰਡੋਇਆਂ ਵਾਲੀ ਖਾਦ ਹੈ, ਜੇਕਰ ਤੁਸੀਂ ਉਸਦਾ ਬੈੱਡ ਕੁਝ ਬਣਾਉਣੇ ਚਾਹੁੰਦੇ ਹੋ ਤਾਂ ਅੱਠ ਹਜ਼ਾਰ ਰੁਪਏ ਦੀ ਸਬਸਿਡੀ ਹੈ। ਜੇਕਰ ਤੁਸੀਂ ਵਰਮੀ ਕੰਪੋਸਟ ਦਾ ਇੱਕ ਵੱਡਾ ਯੂਨਿਟ ਲਾਉਣਾ ਚਾਹੁੰਦੇ ਹੋ ਤਾਂ ਉਹਦੇ ਤੇ ਪੰਜਾਹ ਹਜ਼ਾਰ ਰੁਪਏ ਦੀ ਸਬਸਿਡੀ ਹੈ। ਖਾਸ ਕਰਕੇ ਬਾਗਬਾਨੀ ਦੇ ਵਿੱਚ ਜਿੱਥੇ ਬਾਗ ਹੈ ਉੱਥੇ ਇਹ ਜਿਹੜੀ ਵਰਮੀ ਕੰਪੋਸਟ ਦਾ ਇਸਤੇਮਾਲ ਕਰਨਾ ਜ਼ਿਆਦਾ ਬਿਹਤਰ ਰਹਿੰਦਾ, ਤਾਂ ਇਹ ਤੁਸੀਂ ਸਬਸਿਡੀ ਲੈ ਸਕਦੇ ਹੋ। ਇਸੇ ਤਰ੍ਹਾਂ ਸ਼ੈੱਡ ਨੈੱਟ ਹਾਊਸ ਯੂਨਿਟ ਸਥਾਪਿਤ ਕਰਨ ਲਈ ਸੱਤ ਸੌ ਦਸ ਰੁਪਏ ਪ੍ਰਤੀ ਵਰਗ ਮੀਟਰ ਤੇ ਇਹਨਾਂ 'ਚ ਜਿਹੜਾ ਪਲਾਂਟਿੰਗ ਮਟੀਰੀਅਲ ਹੈ ਉਹਦੇ ਤੇ ਇੱਕ ਸੌ ਚਾਲੀ ਰੁਪਏ ਪ੍ਰਤੀ ਵਰਗ ਮੀਟਰ ਦੇ ਹਿਸਾਬ ਨਾਲ ਸਬਸਿਡੀ ਹੈ ਜਿਹੜੀ ਦਿੱਤੀ ਜਾ ਰਹੀ ਹੈ। ਜਿਹੜੀ ਆਪਾਂ ਵੱਡੇ ਵੱਡੇ ਨੈੱਟ ਹਾਊਸ ਲੱਗੇ ਵੇਖਦੇ ਹੈਗੇ ਆ, ਸ਼ੈੱਡ ਨੈੱਟ ਹਾਊਸ, ਤਾਂ ਉਹਦੇ ਤੇ ਸਾਈਜ਼ ਤੁਸੀਂ ਵੱਡਾ ਛੋਟਾ ਹੋ ਸਕਦਾ, ਪ੍ਰਤੀ ਵਰਗ ਮੀਟਰ ਸੱਤ ਸੌ ਦਸ ਰੁਪਏ ਦੀ ਸਬਸਿਡੀ ਹੈ ਤੇ ਜੇ ਉਹਦਾ ਉਹਦੇ 'ਚ ਪਲਾਂਟਿੰਗ ਮਟੀਰੀਅਲ ਲੱਗਦਾ ਉਹਦੇ ਤੇ ਇੱਕ ਸੌ ਚਾਲੀ ਰੁਪਏ ਦੀ ਸਬਸਿਡੀ ਹੈ। ਇਸੇ ਤਰ੍ਹਾਂ ਸ਼ਹਿਦ ਦੀਆਂ ਮੱਖੀਆਂ ਪਾਲਣ ਤੇ ਸੋਲਾਂ ਸੌ ਰੁਪਏ ਪ੍ਰਤੀ ਬਕਸਾ ਸਮੇਤ ਅੱਠ ਫਰੇਮ ਮੱਖੀ, ਉਹਦੇ ਤੇ ਸਬਸਿਡੀ ਹੈ ਸੋਲਾਂ ਰੁਪਏ ਦੀ, ਠੀਕ ਹੈ ਜੀ। ਇਸੇ ਤਰ੍ਹਾਂ ਜਿਹੜੀ ਡਿੱਗੀਆਂ ਬਣਾਉਣੇ ਆਪਾਂ ਪਾਣੀ ਸਟੋਰ ਕਰਨ ਲਈ, ਤਾਂ ਉਹਦੇ 'ਤੇ ਜਿਹੜੀ ਵਿਅਕਤੀਗਤ ਜਾਂ ਇਹ ਕਹਿ ਦਿਓ ਇੰਡੀਵਿਜੂਅਲ ਫਾਰਮਰ ਦੀ ਹੈ, ਮੰਨ ਲਓ ਇੱਕ ਫਾਰਮਰ ਨੇ ਆਪਣੇ ਲੈਵਲ 'ਤੇ ਆਪਣੇ ਲਈ ਬਣਾਉਣੀ ਹੈ, ਤਾਂ ਉਹਦੇ 'ਤੇ ਵੀਹ ਮੀਟਰ ਗੁਣਾ ਵੀਹ ਮੀਟਰ ਅਤੇ ਤਿੰਨ ਮੀਟਰ ਡੂੰਘੀ ਜਿਹੜੀ ਡਿੱਗੀ ਆ, ਉਹਦੇ 'ਤੇ ਪੰਜਾਹ ਫੀਸਦੀ ਸਬਸਿਡੀ ਹੈ। ਪਰ ਜੇ ਕਿਸਾਨ ਗਰੁੱਪ 'ਚ ਇਕੱਠੇ ਹੋ ਕੇ ਆਪਣੀ ਕੋਈ ਸਾਂਝੀ ਡਿੱਗੀ ਬਣਾਉਂਦੇ ਹੈ, ਤਾਂ ਉਹਦੇ 'ਤੇ ਸੌ ਫੀਸਦੀ ਸਬਸਿਡੀ ਹੈ। ਦੇਖੋ, ਕਮਾਲ ਦੀ ਚੀਜ਼ ਹੈ ਕਿ ਸੌ ਫੀਸਦੀ ਸਬਸਿਡੀ ਹੈ ਜੇਕਰ ਕੁਝ ਕਿਸਾਨ ਇਕੱਠੇ ਹੋ ਕੇ ਸੌ ਮੀਟਰ ਇੰਟੂ ਸੌ ਮੀਟਰ ਇੰਟੂ ਤਿੰਨ ਮੀਟਰ ਡੂੰਘੀ ਡਿੱਗੀ ਬਣਾਉਂਦੇ ਆ। ਇਸ ਸਾਈਜ਼ ਦੀ ਲੰਬਾਈ ਚੌੜਾਈ ਸੌ ਸੌ ਮੀਟਰ ਹੋਵੇ, ਤਿੰਨ ਮੀਟਰ ਡੂੰਘੀ ਹੋਵੇ, ਤੇ ਸੌ ਫੀਸਦੀ ਸਬਸਿਡੀ, ਮਤਲਬ ਸਾਰਾ ਪੈਸਾ ਸਰਕਾਰ ਦੇਵੇਗੀ। ਇਵੇਂ ਮਸ਼ੀਨਰੀ ਵਿੱਚ ਪਾਵਰ ਟਿੱਲਰ ਅਤੇ ਸਪਰੇਅ ਪੰਪ ਆਦਿ 'ਤੇ ਵੀ ਚਾਲੀ ਫੀਸਦੀ ਸਬਸਿਡੀ ਹੈਗੀ ਹੈ। ਬਾਗਾਂ ਲਈ ਛੋਟਾ ਟਰੈਕਟਰ ਵੀਹ ਹਾਰਸ ਪਾਵਰ ਤੱਕ, ਉਹਦੇ 'ਤੇ ਪਝੱਤਰ ਹਜ਼ਾਰ ਰੁਪਏ ਦੀ ਸਬਸਿਡੀ ਹੈਗੀ ਹੈ। ਛੋਟਾ ਟਰੈਕਟਰ ਆਪਾਂ ਨੂੰ ਬਾਗਾਂ 'ਚ ਦੇਖਦੇ ਹਾਂ ਕਿ ਵੱਡਾ ਟਰੈਕਟਰ ਚੱਲਦਾ ਨਹੀਂ ਹੈ, ਬਾਗ ਦੇ ਬੂਟੇ ਇੱਕ ਦੂਜੇ ਨਾਲ ਮਿਲ ਜਾਂਦੇ ਆ ਅਤੇ ਉੱਥੇ ਜਦੋਂ ਗੈਪ ਹੈ ਦੋ ਬੂਟਿਆਂ ਦੇ ਵਿਚਕਾਰ ਘੱਟ ਹੁੰਦਾ ਤਾਂ ਉੱਥੇ ਛੋਟਾ ਟਰੈਕਟਰ ਕਾਮਯਾਬ ਹੁੰਦਾ, ਤਾਂ ਉਹਦੇ 'ਤੇ ਵੀ ਪਝੱਤਰ ਹਜ਼ਾਰ ਰੁਪਏ ਦੀ ਸਬਸਿਡੀ ਹੈਗੀ ਹੈ। ਕੋਲਡ ਸਟੋਰ ਆ ਜਿਹੜਾ, ਉਹ ਪ ਪੈਂਤੀ ਫੀਸਦੀ ਉਹਦੇ ਕੁੱਲ ਪ੍ਰੋਜੈਕਟ ਦੇ ਕੋਸਟ ਦੀ ਇਹ ਜਿਹੜੀ ਹੈਗੀ ਆ ਸਬਸਿਡੀ ਹੈਗੀ ਹੈ। ਇਹਦੇ 'ਤੇ ਛੋਟਾ ਕੋਲਡ ਸਟੋਰ ਵੀ ਆਉਂਦਾ ਹੈਗਾ, ਜਿਹਦੇ 'ਚ ਇੱਕ ਛੋਟੇ ਕਿਸਾਨ ਦੇ ਲੈਵਲ ਦੇ ਹਿਸਾਬ ਨਾਲ ਉਨੀ ਕੁ ਜ਼ਰੂਰਤ ਵਾਲਾ ਵੀ ਹੈਗਾ। ਇਸ ਤਰ੍ਹਾਂ ਰਾਈਪਨਿੰਗ ਚੈਂਬਰ, ਜਿਵੇਂ ਆਪਾਂ ਕੇਲੇ ਪਕਾਉਂਦੇ ਹਾਂ, ਪਪੀਤਾ ਪਕਾਉਣ ਵਾਲਾ ਚੈਂਬਰ ਹੈ, ਉਹਦੇ 'ਤੇ ਵੀ ਪੈਂਤੀ ਫੀਸਦੀ ਸਬਸਿਡੀ ਹੈਗੀ ਹੈ। ਕੋਲਡ ਰੂਮ 'ਤੇ ਵੀ ਪੈਂਤੀ ਫੀਸਦੀ ਸਬਸਿਡੀ ਹੈਗੀ ਹੈ। ਇਸੇ ਤਰ੍ਹਾਂ ਇੰਟੀਗ੍ਰੇਟਿਡ ਪੈਕ ਹਾਊਸ, ਉਹਦੇ 'ਤੇ ਵੀ ਪੈਂਤੀ ਫੀਸਦੀ ਸਬਸਿਡੀ ਹੈਗੀ ਹੈ। ਸੋ ਇਹ ਸਬਸਿਡੀਆਂ ਹੈਗੀਆਂ। ਇਸ ਤੋਂ ਬਿਨਾਂ ਜਿਹੜੀ ਪੋਸਟ ਹਾਰਵੈਸਟ ਮੈਨੇਜਮੈਂਟ ਹੈ, ਜਿਵੇਂ ਫਲ ਦੀ ਤੁੜਾਈ ਤੋਂ ਬਾਅਦ, ਉਹਦੇ ਲਈ ਅਗਰ ਕੋਈ ਕਿਸਾਨ ਭਰਾ ਪੈਕ ਹਾਊਸ ਤਿਆਰ ਕਰਨਾ ਚਾਹੁੰਦੇ ਆ ਤਾਂ ਉਹਦੇ 'ਤੇ ਪੰਜਾਹ ਫੀਸਦੀ ਸਬਸਿਡੀ ਹੈ, ਯਾਨੀ ਲੱਗ ਇੱਕ ਯੂਨਿਟ 'ਤੇ ਦੋ ਲੱਖ ਰੁਪਏ ਦੀ ਸਬਸਿਡੀ ਦਿੱਤੀ ਜਾ ਰਹੀ ਹੈ ਇਸ ਕੰਮ ਲਈ। ਇਵੇਂ ਹੀ ਨਵੇਂ ਬਾਗ ਲਾਉਣ 'ਤੇ ਇੱਕ ਪਾਸੇ ਅਸੀਂ ਤੁਹਾਨੂੰ ਪਹਿਲਾਂ ਦੱਸਿਆ ਸੀ ਕਿ ਵੀਹ ਹਜ਼ਾਰ ਰੁਪਏ ਪ੍ਰਤੀ ਹੈਕਟੇਅਰ ਸੀਗਾ ਇਨਸੈਂਟਿਵ ਜਾਂ ਸਬਸਿਡੀ ਦਿੱਤੀ ਜਾਂਦੀ ਸੀ, ਅਤੇ ਜੇ ਤੁਸੀਂ ਉਹਦੇ 'ਚ ਡਰਿਪ ਲਾਉਂਦੇ ਹੋ ਨਵੇਂ ਬਾਗ ਦੇ ਵਿੱਚ ਤਾਂ ਦਸ ਹਜ਼ਾਰ ਰੁਪਏ ਪ੍ਰਤੀ ਏਕੜ ਇਹ ਬਾਗਬਾਨੀ ਮਹਿਕਮਾ ਇਸ ਕੰਮ ਲਈ ਵੀ ਦਿੰਦਾ ਹੈ। ਯਾਨੀ ਜੇ ਆਪਾਂ ਡਰਿਪ ਲਾਉਂਦੇ ਹਾਂ ਤਾਂ ਦਸ ਹਜ਼ਾਰ ਰੁਪਏ ਤੁਹਾਨੂੰ ਬਾਗਬਾਨੀ ਮਹਿਕਮਾ ਦੇਵੇਗਾ, ਨਵਾਂ ਬਾਗ ਲਾਉਣ 'ਤੇ ਤੁਹਾਨੂੰ ਅੱਠ ਹਜ਼ਾਰ ਪ੍ਰਤੀ ਏਕੜ ਦੇਵੇਗਾ, ਅਤੇ ਡਰਿਪ ਇਰੀਗੇਸ਼ਨ 'ਤੇ ਵੀ ਜਿਹੜੀ ਸਬਸਿਡੀ ਹੈਗੀ ਹੈ ਉਹ ਤੁਹਾਨੂੰ ਵੱਖਰੇ ਤੌਰ 'ਤੇ ਉਹ ਵੀ ਮਿਲੇਗੀ। ਤਾਂ ਇੱਕ ਤਰ੍ਹਾਂ ਨਾਲ ਜਿਹੜਾ ਇਹ ਸਾਰਾ ਬਾਗ ਹੈ, ਡਰਿਪ ਹੈ, ਉਹ ਆਪਾਂ ਨੂੰ ਲਗਭਗ ਫਰੀ ਦੇ ਭਾਅ ਪਏਗਾ। ਇਸਵੇਂ ਹੀ ਜੇ ਤੁਸੀਂ ਜਿਹੜੇ ਬਾਕਸ ਮਿਲਦੇ ਆ ਫਰੂਟ ਨੂੰ ਬਾਹਰ ਭੇਜਣ ਲਈ, ਉਹਨਾਂ 'ਤੇ ਵੀ ਸਬਸਿਡੀ ਹੈ ਜਿਹੜੀ ਸਰਕਾਰ ਵੱਲੋਂ ਦਿੱਤੀ ਜਾ ਰਹੀ ਹੈ। ਅਤੇ ਪੋਲੀ ਨੈਟ ਹਾਊਸ 'ਤੇ ਜੇਕਰ ਤੁਹਾਡਾ ਪੁਰਾਣਾ ਉਹਦੀ ਸ਼ੀਟ ਬਦਲਣੀ ਹੈ ਤਾਂ ਉਹਦੇ 'ਤੇ ਵੀ ਪੰਜਾਹ ਫੀਸਦੀ ਸਬਸਿਡੀ ਕਿਸਾਨ ਵੀਰਾਂ ਨੂੰ ਦਿੱਤੀ ਜਾ ਰਹੀ ਹੈ। ਸੋ ਇਹ ਅਸੀਂ ਤੁਹਾਨੂੰ ਵੱਖ-ਵੱਖ ਸਕੀਮਾਂ ਦੱਸੀਆਂ।
ਕਿ ਬਾਗਬਾਨੀ ਵਿਭਾਗ ਵੱਲੋਂ ਸਾਡੇ ਕਿਸਾਨ ਵੀਰਾਂ ਨੂੰ ਕਿਹੜੀਆਂ ਸਕੀਮਾਂ ਹੈਗੀਆਂ। ਅਸੀਂ ਤੁਹਾਨੂੰ ਵਿਸਥਾਰ 'ਚ ਜਾਣਕਾਰੀ ਦੇ ਦਿੱਤੀ ਹੈ। ਜੇਕਰ ਤੁਸੀਂ ਇਹਨਾਂ 'ਚੋਂ ਕੋਈ ਵੀ ਸਕੀਮ ਦਾ ਲਾਭ ਲੈਣਾ ਚਾਹੁੰਦੇ ਹੋ, ਤਾਂ ਆਪਣੇ ਨੇੜੇ ਦੇ ਬਾਗਬਾਨੀ ਦਫ਼ਤਰ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਆਪਾਂ ਇੱਧਰ ਜੇ ਗੱਲ ਕਰੀਏ ਫਾਜ਼ਿਲਕਾ ਦੇ ਵਿੱਚ, ਤਾਂ ਫਾਜ਼ਿਲਕਾ 'ਚ ਇੱਕ ਤਾਂ ਅਬੋਹਰ ਦਾਣਾ ਮੰਡੀ 'ਚ ਦਫ਼ਤਰ ਹੈਗਾ ਸਿਟਰਸ ਅਸਟੇਟ, ਦੂਸਰਾ ਆਪਣੇ ਟਾਹਲੀ ਵਾਲਾ ਜੱਟਾ ਪਿੰਡ 'ਚ ਬਣਿਆ ਹੋਇਆ। ਜੇ ਆਪਾਂ ਮੁਕਤਸਰ ਜ਼ਿਲ੍ਹੇ ਦੀ ਗੱਲ ਕਰੀਏ, ਤਾਂ ਪਿੰਡ ਬਾਦਲ ਦੇ ਵਿੱਚ ਸਿਟਰਸ ਅਸਟੇਟ ਬਣਿਆ ਹੋਇਆ। ਇਸ ਤੋਂ ਬਿਨਾਂ ਜੇਕਰ ਤੁਸੀਂ ਕਿਤੇ ਹੋਰ ਜ਼ਿਲ੍ਹੇ ਤੋਂ ਸਾਡੀ ਇਹ ਵੀਡੀਓ ਵੇਖ ਰਹੇ ਹੋ, ਤਾਂ ਹਰੇਕ ਜ਼ਿਲ੍ਹੇ ਵਿੱਚ ਬਾਗਬਾਨੀ ਵਿਭਾਗ ਦਾ ਦਫ਼ਤਰ ਹੈਗਾ, ਬਲਾਕਾਂ ਵਿੱਚ ਵੀ ਦਫ਼ਤਰ ਹੈਗੇ ਆ। ਉੱਥੇ ਤੁਸੀਂ ਰਾਬਤਾ ਕਰਕੇ ਇਹਨਾਂ ਹੋਰ ਸਕੀਮਾਂ ਦਾ ਕਿਵੇਂ ਫਾਰਮ ਭਰਨਾ, ਉਹ ਜਾਣਕਾਰੀ ਲੈ ਸਕਦੇ ਹੋ। ਅਸੀਂ ਤੁਹਾਨੂੰ ਮੋਟੇ ਤੌਰ 'ਤੇ ਉਹ ਸਕੀਮਾਂ ਦੱਸਤੀਆਂ, ਕਿਉਂਕਿ ਇੰਨੀਆਂ ਸਾਰੀਆਂ ਸਕੀਮਾਂ ਹੈਗੀਆਂ, ਅਸੀਂ ਉਹਨਾਂ 'ਤੇ ਕਈ ਵਾਰ ਲਾਭ ਲੈਣ ਤੋਂ ਵਾਂਝੇ ਰਹਿ ਜਾਂਦੇ ਹਾਂ। ਸੋ ਇਹ ਸਕੀਮਾਂ ਤੁਹਾਨੂੰ ਦੱਸੀਆਂ। ਹੁਣ ਤੁਹਾਡੀ ਵੀ ਡਿਊਟੀ ਇਹ ਬਣਦੀ ਹੈ ਕਿ ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰੋ, ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਕਿਸਾਨ ਭਰਾਵਾਂ ਤੱਕ ਇਹ ਜਾਣਕਾਰੀ ਪਹੁੰਚ ਸਕੇ। ਔਰ ਇਸ ਨੂੰ ਅੱਗੇ ਤੁਸੀਂ ਇਹ ਜਿਹੜਾ ਸਾਡਾ ਚੈਨਲ ਹੈ, ਉਹਨੂੰ ਸਬਸਕ੍ਰਾਈਬ ਵੀ ਕਰ ਲੈਣਾ। ਇੱਥੇ ਅਸੀਂ ਇਸ ਤਰ੍ਹਾਂ ਦੇ ਕਿਸਾਨ ਉਪਯੋਗੀ ਵੀਡੀਓ ਤੁਹਾਡੇ ਤੱਕ ਲੈ ਕੇ ਆਉਂਦੇ ਰਹਿੰਦੇ ਹਾਂ। ਤੇ ਤੁਸੀਂ ਹੋਰ ਕਿਸ ਵਿਸ਼ੇ ਤੇ ਵੀਡੀਓ ਵੇਖਣਾ ਚਾਹੁੰਦੇ ਹੋ, ਕਿਹੜੀ ਸਕੀਮ ਦੀ ਜਾਣਕਾਰੀ ਵਿਸਥਾਰ 'ਚ ਲੈਣਾ ਚਾਹੁੰਦੇ ਹੋ, ਉਹ ਤੁਸੀਂ ਕਮੈਂਟ ਕਰਕੇ ਸਾਨੂੰ ਦੱਸ ਸਕਦੇ ਹੋ। ਅਸੀਂ ਤੁਹਾਨੂੰ ਉਹਦੇ ਤੇ ਹੋਰ ਵਿਸਥਾਰ ਵਿੱਚ ਜਾਣਕਾਰੀ ਦਵਾਂਗੇ। ਬਹੁਤ ਧੰਨਵਾਦ।